ਦੋਸਤੋ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਪੰਜਾਬੀ ਗਾਇਕ rajvir jawanda, ਜਿਨ੍ਹਾਂ ਦਾ ਹਿਮਾਚਲ ਦੇ ਵਿੱਚ ਰੋਡ accident ਯਾਨੀ ਕਿ ਸੜਕੀ ਹਾਦਸਾ ਹੋ ਜਾਂਦਾ, ਉਸ ਦੇ ਵਿੱਚੋਂ ਗੰਭੀਰ ਜ਼ਖਮੀ ਹੋ ਜਾਂਦੇ ਨੇ ਔਰ ਜ਼ਖਮੀ ਹਾਲਤ ਦੇ ਵਿੱਚ ਫੋਰਟਿਸ ਹਸਪਤਾਲ ਮੋਹਾਲੀ ਵਿੱਚ rajvir jawanda ਨੂੰ ਦਾਖਲ ਕਰਵਾਇਆ ਜਾਂਦਾ, ਜਿੱਥੇ ਉਹਨਾਂ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ। ਦੱਸ ਦਈਏ ਕਿ ਬਾਈਕਿੰਗ ਦਾ ਉਹਨਾਂ ਨੂੰ ਸ਼ੌਂਕ ਸੀ, ਮੋਟਰਸਾਈਕਲ ਚਲਾਉਣ ਦਾ ਸ਼ੌਂਕ ਸੀ। rajvir jawanda ਜਿਵੇਂ ਹੀ ਹਿਮਾਚਲ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ ਨਾਲ ਜਾਂਦੇ ਨੇ, ਉੱਥੇ ਗਾਵਾਂ ਦੇ ਇੱਕ ਝੁੰਡ ਦੇ ਨਾਲ ਟਕਰਾ ਜਾਂਦੇ ਨੇ rajvir jawanda, ਜਿਸ ਕਰਕੇ ਉਹਨਾਂ ਦੇ ਸਿਰ ਤੇ ਇੰਨੀ ਗੰਭੀਰ ਸੱਟ ਲੱਗੀ ਕਿ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਚਿੰਤਾਜਨਕ ਬਣੀ ਹੋਈ ਹੈ। ਜਿਵੇਂ ਹੀ ਮੀਡੀਆ ਹਾਊਸ ਦੇ ਵਿੱਚ ਇਹ ਗੱਲ ਫੈਲਦੀ ਹੈ ਤਾਂ ਉਸ ਤੋਂ ਬਾਅਦ ਇੱਕ ਸੋਗ ਦੀ, ਇੱਕ ਅਰਦਾਸਾਂ ਦੀ ਲਹਿਰ ਚੱਲ ਪੈਂਦੀ ਹੈ ਕਿ rajvir jawanda ਜਲਦੀ ਠੀਕ ਹੋ ਜਾਵੇ। ਉਧਰੋਂ ਹਸਪਤਾਲ ਦੇ ਵਿੱਚ ਪਤਾ ਲੈਣ ਵਾਲੇ ਨੇ ਯਾਨੀ ਕਿ ਤਾਂਤਾ ਲੱਗਿਆ ਹੋਇਆ, ਅਕਾਲੀ ਦਲ ਦੇ ਅਰਸ਼ਦੀਪ ਕਲੇਰ ਉੱਥੇ ਪਹੁੰਚ ਚੁੱਕੇ ਨੇ, ਪੰਜਾਬੀ ਗਾਇਕ ਜਿਹੜੇ ਨੇ ਕਮਰ ਗਰੇਵਾਲ, ਕੁਲਵਿੰਦਰ ਬਿੱਲਾ ਤੇ ਹੋਰ ਬਹੁਤ ਸਾਰੇ ਗਾਇਕ ਜਿਹੜੇ ਉਹਨਾਂ ਦੇ ਦੋਸਤ ਨੇ, ਜਾਣਕਾਰ ਨੇ, ਉਹ ਸਾਰੇ ਫੋਰਟਿਸ ਹਸਪਤਾਲ ਮੋਹਾਲੀ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ।
ਤੋਂ ਮੰਦਭਾਗੀ ਖਬਰ ਆ ਰਹੀ ਹੈ ਕਿ ਬਹੁਤ ਗੰਭੀਰ ਨੇ rajvir jawanda, ਯੁਵਾ ਗਾਇਕ ਨੇ, ਲੋਕਪ੍ਰਿਯ ਗਾਇਕ ਨੇ। ਕੀ ਕੰਡੀਸ਼ਨ ਤੁਸੀਂ ਦੇਖਿਆ ਹੈ ਮਿਲ ਕੇ?
ਦੇਖੋ, ਤੁਸੀਂ ਸਾਰੇ ਜਾਣਦੇ ਹੋ ਕਿ rajvir jawanda ਦਾ ਅੱਜ ਸਵੇਰੇ ਬੱਦੀ ਦੇ ਵਿੱਚ ਜੋ ਮੰਦਭਾਗੀ ਘਟਨਾ ਹੋਈ, accident ਹੋਇਆ ਔਰ ਬਹੁਤ ਉੱਭਰ ਰਿਹਾ ਇੱਕ ਕਲਾਕਾਰ ਔਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਔਰ ਇੰਨੇ ਛੋਟੇ ਸਮੇਂ ਦੇ ਵਿੱਚ ਜਿੰਨਾ ਮਕਬੂਲ ਪੰਜਾਬੀਆਂ ਨੇ ਉਹਨਾਂ ਨੂੰ ਕੀਤਾ, ਤੇ ਅੱਜ ਵਾਲੀ ਘਟਨਾ ਤੋਂ ਬਾਅਦ ਮੈਂ ਸਮਝਦਾ ਕਿ ਪੰਜਾਬੀ ਸੰਗੀਤ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ। ਮੈਂ ਜਾ ਕੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ, ਅੰਦਰ ਉਹਨਾਂ ਦੇ ਫਾਦਰ ਇਨ ਲਾਅ ਨੇ, ਉਹਨਾਂ ਦੇ ਵਾਈਫ ਨਾਲ ਮੁਲਾਕਾਤ ਹੋਈ ਹੈ, ਹੋਰ ਇੰਡਸਟਰੀ ਦੇ ਉਹਨਾਂ ਦੇ ਜਿੰਨੇ ਦੋਸਤ ਮਿੱਤਰ ਨੇ ਸਾਰੇ ਦੁਆਵਾਂ ਕਰ ਰਹੇ ਨੇ ਕਿ ਗੁਰੂ ਸਾਹਿਬ ਮਿਹਰ ਕਰਨ, rajvir jawanda ਜਲਦੀ ਸਵਸਥ ਹੋ ਕੇ ਉਹ ਦੁਬਾਰਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ, ਆਪਣੇ ਘਰਦਿਆਂ ਦੇ ਵਿੱਚ ਬੈਠਣ। ਸੋ ਡਾਕਟਰ ਸਾਹਿਬਾਨਾਂ ਦੀ ਕੋਸ਼ਿਸ਼ ਜਾਰੀ ਹੈ।
ਕੀ ਕੰਡੀਸ਼ਨ ਫਿਲਹਾਲ ਕਿ ਬ੍ਰੇਨ ਡੈਡ ਦੱਸੇ ਜਾ ਰਹੇ ਨੇ?
ਸਰ, ਕੰਡੀਸ਼ਨ ਕੀ ਹੈ?
ਦੇਖੋ, ਡਾਕਟਰ ਸਾਹਿਬ ਕੰਡੀਸ਼ਨ ਹੈ ਜੋ ਉਹ ਦੱਸ ਰਹੇ ਨੇ ਕਿ ਉਹਨਾਂ ਦੀ ਹਾਲਤ ਕ੍ਰਿਟੀਕਲ ਹੈ, ਪਰ ਕੋਸ਼ਿਸ਼ ਜਾਰੀ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ, ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਜਲਦੀ ਉਹ ਸਵਸਥ ਹੋਣ, ਕਿਉਂਕਿ ਗੁਰੂ ਸਾਹਿਬ ਪਰਮਾਤਮਾ, ਇਹ ਸਵਾਸ ਪਰਮਾਤਮਾ ਨੇ ਬਖਸ਼ਣੇ ਨੇ ਔਰ ਜੇ ਪਰਮਾਤਮਾ ਨੇ ਮਿਹਰ ਕਰਨੀ ਹੈ ਫਿਰ ਵੱਡੀ ਤੋਂ ਵੱਡੀ ਸੱਟ ਵੀ ਮਨੁੱਖ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਦੀ। ਸੋ ਅੱਜ ਤਾਂ ਮੈਂ ਜ਼ਿਆਦਾ ਲਫ਼ਜ਼ ਨਹੀਂ ਕਹਿਣ ਨੂੰ, ਕਿਉਂਕਿ ਮੇਰੀ rajvir jawanda ਨਾਲ ਜਿਹੜੀ ਸਾਂਝ ਹੈ ਉਹ ਜਦੋਂ ਇਹਨਾਂ ਨੇ ਇੱਕੋ ਗੀਤ ਗਾਇਆ ਸੀ ਕਿ ਆਪਾਂ ਪੱਕੇ ਪੈਰੀ ਪੰਜਾਬ ਨੂੰ ਛੱਡ ਕੇ ਨਾ ਜਾਈਏ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੰਟੈਕਟ ਕੀਤਾ, ਇਹਨਾਂ ਦੇ ਨਾਲ ਗੱਲਬਾਤ ਮੈਂ ਉਸ ਤੋਂ ਬਾਅਦ ਕਰਨੀ ਸ਼ੁਰੂ ਕੀਤੀ ਔਰ ਮੇਰੀ ਇਹਨਾਂ ਨਾਲ ਗੱਲਬਾਤ ਅਕਸਰ ਹੁੰਦੀ ਰਹੀ ਹੈ। ਸੋ ਮੈਨੂੰ ਖੁਦ ਪਰਸਨਲੀ ਬੜਾ ਦੁੱਖ ਲੱਗਿਆ ਜਦੋਂ ਅੱਜ ਮੈਨੂੰ ਪਤਾ ਲੱਗਿਆ ਕਿ ਇਸ ਤਰੀਕੇ ਉਹਨਾਂ ਦੇ ਨਾਲ ਇਹ ਭਾਣਾ ਵਾਪਰਿਆ। ਸੋ ਮੈਂ ਉਰੇ ਹਸਪਤਾਲ ਆਇਆ।
ਅਰਸ਼ਦੀਪ ਜੀ, ਕਦੋਂ ਆਏ ਇੱਥੋਂ, ਕਿਵੇਂ ਆਏ, ਕੀ ਕੰਡੀਸ਼ਨ, ਕੋਈ accident ਦਾ ਕੀ ਵਜ੍ਹਾ ਕੁਛ ਖਾਸ?
ਪਤਾ ਨਹੀਂ ਜੀ, ਕੋਈ ਤਾਂ ਅੰਦਰ ਕਹਿ ਰਿਹਾ, ਕਿਉਂਕਿ ਹਾਲਤ ਉਦਾਂ ਦੀ ਨਹੀਂ, ਤੁਸੀਂ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰ ਸਕਦੇ। ਕੋਈ ਕਹਿ ਰਿਹਾ ਕਿ ਟਰੱਕ ਨਾਲ ਟੱਕਰ ਹੋਈ ਹੈ, ਕੋਈ ਕਹਿ ਰਿਹਾ ਕਿ ਅੱਗੇ ਕੋਈ ਮੱਝ ਆ ਗਈ, ਉਹਦੇ ਕਰਕੇ ਉਹਨਾਂ ਦਾ accident ਹੋਇਆ।
ਠੀਕ।
ਸੋ ਪਰਿਵਾਰ ਉਸ ਹਾਲਤ 'ਚ ਨਹੀਂ ਔਰ ਪਰਿਵਾਰ ਨੂੰ ਇਸ ਸਮੇਂ ਤੇ ਆਪਾਂ ਗੱਲ ਵੀ ਨਹੀਂ ਕਰ ਸਕਦੇ। ਸੋ ਮੇਰੀ ਭੈਣ ਜੀ ਹੋਰਾਂ ਦੇ ਨਾਲ ਮੁਲਾਕਾਤ ਜ਼ਰੂਰ ਹੋਈ ਹੈ ਤੇ ਉਹਨਾਂ ਦੇ ਫਾਦਰ ਇਨ ਲਾਅ ਨਾਲ ਹੋਈ ਹੈ, ਪਰ ਹਲੇ ਜਿਹੜੀ ਡਿਟੇਲਸ ਹੈ ਉਹ ਆ ਜਾਣਗੀ।
ਠੀਕ ਹੈ ਜੀ। ਸਰ, ਕਿਸ ਚੀਜ਼ ਦੇ ਸੀਗੇ ਜੀ?
ਇਹ ਮੋਟਰਸਾਈਕਲ ਤੇ ਸੀਗੇ ਜੀ, ਮੋਟਰਸਾਈਕਲ ਦੇ ਸ਼ੌਕੀਨ ਸੀ, ਮੋਟਰ ਬਾਈਕਿੰਗ ਕਰਦੇ ਸੀ, ਲੰਬੇ ਟ੍ਰਿਪਸ ਤੇ ਜਾਂਦੇ ਸੀ। ਸੋ ਅੱਜ ਵੀ ਬਾਈਕ ਤੇ ਸੀ ਜਦੋਂ accident ਹੋਇਆ।
ਠੀਕ ਹੈ।
ਜੇਕਰ ਡਾਕਟਰਾਂ ਦੀ ਗੱਲ ਕਰੀ ਤਾਂ ਡਾਕਟਰਾਂ ਦੇ ਕਹਿਣ ਦੇ ਮੁਤਾਬਕ rajvir jawanda ਦੀ ਸਿਹਤ ਜਿਹੜੀ ਹੈ ਉਹ ਨਾਸਾਜ਼ ਹੈ, ਤਬੀਅਤ ਉਹਨਾਂ ਦੀ ਜ਼ਿਆਦਾ ਖਰਾਬ ਹੈ ਕਿਉਂਕਿ ਸਿਰ ਦੇ ਉੱਪਰ ਸੱਟਾਂ ਵੱਜੀਆਂ ਨੇ, ਸੱਟ ਕਾਫੀ ਗੰਭੀਰ ਹੈ, ਇਸੇ ਕਰਕੇ ਹੋ ਸਕਦਾ ਉਹਨਾਂ ਦੇ ਇਲਾਜ ਦੇ ਵਿੱਚ ਦੇਰੀ ਹੋਵੇ। ਲੇਕਿਨ ਸਾਰੇ ਅਰਦਾਸ ਕਰ ਰਹੇ ਹਨ ਕਿ rajvir jawanda ਜਿਹੜੇ ਨੇ ਉਹ ਠੀਕ ਹੋ ਜਾਣ। rajvir jawanda ਦੱਸੀ ਕੰਗਣੀ ਗਾਣੇ ਤੋਂ ਉਹ ਬੜੇ ਦੁਨੀਆ ਦੇ ਵਿੱਚ ਪ੍ਰਸਿੱਧ ਹੋਏ ਸੀ rajvir jawanda, ਔਰ rajvir jawanda ਦੇ ਸੜਕੀ ਹਾਦਸੇ ਤੋਂ ਬਾਅਦ ਦੁੱਖ ਦੀ ਲਹਿਰ ਜਿਹੜੀ ਹੈ ਉਹ ਚਾਰੇ ਪਾਸੇ ਫੈਲ ਚੁੱਕੀ ਹੈ। ਉਧਰੋਂ ਮੀਡੀਆ ਹਾਊਸ ਨਾਲ ਦੇ ਨਾਲ ਨਾਲ ਜਿੰਨਾ ਵੀ ਗਾਇਕ ਭਾਈਚਾਰਾ ਜਾਂ ਅਦਾਕਾਰ ਭਾਈਚਾਰਾ ਉਹ ਸਾਰੇ ਅਰਦਾਸਾਂ ਕਰ ਰਹੇ ਨੇ। ਪਰਿਵਾਰਕ ਮੈਂਬਰ ਫੋਰਟਿਸ ਹਸਪਤਾਲ 'ਚ ਪਹੁੰਚ ਚੁੱਕੇ ਨੇ, ਉਹਨਾਂ ਦੇ ਫਾਦਰ ਇਨ ਲਾ ਉਹ ਵੀ ਉੱਥੇ ਨੇ, ਉਹਨਾਂ ਦੇ ਪਰਿਵਾਰ ਮੈਂਬਰਾਂ ਦੇ ਵਿੱਚੋਂ ਉਹ ਵੀ ਫੋਰਟਿਸ ਹਸਪਤਾਲ ਮੋਹਾਲੀ ਪਹੁੰਚ ਚੁੱਕੇ ਨੇ। ਹਾਲਾਂਕਿ ਮੀਡੀਆ ਨੂੰ ਦੂਰ ਰੱਖਿਆ ਜਾ ਰਿਹਾ ਉਹਨਾਂ ਤੋਂ, ਪਤਾ ਲੈਣ ਵਾਲਿਆਂ ਤੋਂ, ਲੇਕਿਨ ਫਿਰ ਵੀ ਜਿਹੜੇ ਅੰਦਰੋਂ ਪਤਾ ਲੈ ਕੇ ਆ ਰਹੇ ਨੇ ਉਹ ਦੱਸ ਰਹੇ ਨੇ ਕਿ rajvir jawanda ਦੀ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਹਾਲਤ ਜਿਹੜੀ ਹੈ ਉਹ ਚਿੰਤਾਜਨਕ ਹੈ। ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ, rajvir jawanda ਪੰਜਾਬੀ ਗਾਇਕ ਜਿਹੜੇ ਨੇ ਜ਼ਖਮੀ ਹੋਏ ਨੇ ਹਿਮਾਚਲ ਦੇ ਵਿੱਚ ਬਾਈਕਿੰਗ ਦੇ ਦੌਰਾਨ, ਜਿੱਥੇ ਬਾਈਕਿੰਗ ਦੌਰਾਨ ਉਹਨਾਂ ਦੀ ਮੋਟਰਸਾਈਕਲ ਜਿਹੜੀ ਬਾਈਕ ਹੈ ਉਹ ਗਊਆਂ ਦੇ ਨਾਲ ਟਕਰਾ ਜਾਂਦੀ ਹੈ ਔਰ ਉਸ ਤੋਂ ਬਾਅਦ ਸੜਕੀ ਹਾਦਸਾ ਪੇਸ਼ ਆ ਜਾਂਦਾ ਹੈ, ਜਦੋਂ ਕਿ ਬਾਕੀ ਜਿਹੜੇ ਦੋਸਤ ਮਿੱਤਰ ਨੇ ਉਹ ਸਾਰੇ ਬਿਲਕੁਲ ਠੀਕ ਠਾਕ ਨੇ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਡੇ ਚੈਨਲ ਦੇ ਥਰੂ ਅਸੀਂ ਨਸ਼ਰ ਕਰ ਰਹੇ ਹਾਂ ਕਿ rajvir jawanda ਜਿਹੜੇ ਕਿ ਪੰਜਾਬੀ ਗਾਇਕ ਨੇ, ਪੰਜਾਬੀ ਫਿਲਮਾਂ ਦੇ ਅਦਾਕਾਰ ਨੇ, ਉਹਨਾਂ ਦੀਆਂ ਫਿਲਮਾਂ ਵੀ ਆਈਆਂ ਨੇ, ਉਹ ਹਿਮਾਚਲ ਦੇ ਵਿੱਚ ਬਾਈਕਿੰਗ ਦੌਰਾਨ ਗੰਭੀਰ ਜ਼ਖਮੀ ਹੋ ਚੁੱਕੇ ਨੇ ਔਰ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਚਿੰਤਾਜਨਕ ਬਣੀ ਹੋਈ ਹੈ। ਸਿਰ ਤੇ ਬੜੀਆਂ ਗੰਭੀਰ ਸੱਟਾਂ ਲੱਗੀਆਂ ਨੇ, ਡਾਕਟਰ ਦੇ ਕਹਿਣ ਦੇ ਮੁਤਾਬਕ ਉਹਨਾਂ ਦੀ ਹਾਲਤ ਠੀਕ ਨਹੀਂ ਹੈ। ਉਹ ਤੋਂ ਅਰਦਾਸਾਂ ਕਰਨ ਵਾਲਿਆਂ ਦਾ ਤੰਤ ਲੱਗਿਆ, ਅਰਦਾਸਾਂ ਕਰਨ ਵਾਲੇ ਕਹਿੰਦੇ ਨੇ ਕਿ rajvir jawanda ਜਲਦੀ ਪ੍ਰਮਾਤਮਾ ਠੀਕ ਕਰ ਦੇਵੇ। ਬੜੀ ਖੂਬਸੂਰਤ ਕੱਦ, ਉੱਚਾ ਲੰਮਾ ਗੱਭਰੂ, ਬੜੀ ਖੂਬਸੂਰਤ ਦਿੱਖ ਦੇ ਨਾਲ ਆਪਣੀ ਗਾਇਕੀ ਦੇ ਨਾਲ ਨਿਵੇਕਲੀ ਪਹਿਚਾਣ ਬਣਾਉਣ ਵਾਲੇ rajvir jawanda ਜਿਹੜੇ ਨੇ ਉਹ ਹਸਪਤਾਲ ਫੋਰਟਿਸ ਮੋਹਾਲੀ ਦੇ ਵਿੱਚ ਦਾਖਲ ਹੋਏ ਨੇ। ਉਹਨਾਂ ਦੇ ਸਿਰ ਤੇ ਸੱਟ ਵੱਜੀ ਹੈ ਔਰ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਚਿੰਤਾਜਨਕ ਬਣੀ ਹੋਈ ਹੈ।
ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, rajvir jawanda ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਆ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ ਪਲੀਜ਼।
Thank you very much.
ਨਾਲ ਦੇ ਸਾਥੀ ਨਾਲ ਉਹਨਾਂ ਦੇ ਤੁਹਾਡੀ ਗੱਲ
ਨਹੀਂ, ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ 5 ਜਾਂ 6 ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ, ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਸਿਸਵਾ ਬੱਦੀ ਰੋਡ
ਇਹ ਸ਼ਾਇਦ ਬੱਦੀ ਤੋਂ ਸਪਾਟੀ ਸਪੀਟੀ ਜਾਂ ਅੰਦਰ ਜਾ ਰਹੇ ਸੀਗੇ ਸ਼ਿਮਲੇ ਵੱਲ। ਹਾਂਜੀ।
ਤੇ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ 3-4 ਘੰਟੇ ਤੱਕ ਦੱਸਣਗੇ। ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਪਰ ਅਰਦਾਸ ਕਰੀਏ ਜੀ ਸਾਰੇ।
ਕੋਈ ਮੂਵਮੈਂਟ ਹੋ ਰਹੀ ਹੈ ਜੀ? ਮੂਵਮੈਂਟ ਹੋ ਰਹੀ ਹੈ ਕੋਈ?
ਨਹੀਂ, ਹਜੇ ਮੂਵਮੈਂਟ ਨਹੀਂ।
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ। ਹਾਂਜੀ।
ਠੀਕ ਹੈ। ਬ੍ਰੇਨ ਡੈਡ ਦੀ ਗੱਲ ਕੀਤੀ ਜਾ ਰਹੀ?
ਨਹੀਂ, ਹਜੇ ਕੁਝ ਨਹੀਂ ਕਹਿ ਸਕਦੇ ਜੀ ਅਜੇ ਤਾਂ, ਬਸ ਆਪਾਂ ਅਰਦਾਸ ਕਰੀਏ।
ਪੂਰਾ ਕਾਰ ਮੈਂ ਕਾਪੀ ਕਰਾ ਦਿੰਦਾ।
ਅਗਰ ਰੁਕ ਜਾਓ।
ਖਾਨ ਸਾਹਿਬ, ਤੁਸੀਂ ਅੰਦਰੋਂ ਜਾ ਕੇ ਆਏ ਹੋ, ਉਹ ਸਥਿਤੀ ਕੀ ਹੈ ਜੀ?
ਗੱਲ ਇਹ ਹੈ ਕਿ ਸੱਟ ਕਾਫੀ ਹੈ ਬਸ ਵਾਹਿਗੁਰੂ ਅੱਗੇ ਦੁਆ ਕਰੋ, ਸਾਰੇ ਸਾਰੇ ਦੁਆ ਕਰੋ ਕਿ ਪਰਮਾਤਮਾ ਨੂੰ ਤੰਦਰੁਸਤ ਕਰ ਦੇਵੇ।
ਜੀ।
ਜੇ ਸੱਟ ਵੱਜੀ ਵੀ ਹੈ ਤਾਂ ਵੀ ਕੋਈ ਗੱਲ ਨਹੀਂ ਤੇ ਰਿਕਵਰ ਹੋ ਜਾਵੇ ਬਸ।
ਫੋਰਟਿਸ ਹਸਪਤਾਲ ਦੱਸ ਰਿਹਾ ਵੈਂਟੀਲੇਟਰ ਸਪੋਰਟ ਤੇ ਨੇ, spine injury, head injury, cardiac arrest ਤੱਕ ਆਇਆ ਹੋਇਆ ਉਹਨਾਂ ਨੂੰ।
ਦੇਖ ਕੇ ਆਏ ਅਸੀਂ, ਡਾਕਟਰ ਅੰਦਰ ਜਾਣ ਨਹੀਂ ਦੇ ਰਹੇ ਹਲੇ, ਕ੍ਰਿਟੀਕਲ ਸਥਿਤੀ, ਬਟ ਕਹਿੰਦੇ ਡਾਕਟਰ ਕਹਿੰਦੇ ਵੀ ਠੀਕ ਹੋ ਜਾਣਾ। ਸੋ ਮਾਲਕ ਅੱਗੇ ਅਰਦਾਸ ਹੈ, ਅਸੀਂ ਤਾਂ ਪੋਜ਼ਿਟਿਵ ਸੋਚੋ ਔਰ ਜਿੰਨੇ ਵੀ ਤੁਸੀਂ ਸਾਰੇ ਖੜੇ ਹੋ, ਜਿੰਨੇ ਵੀ ਦੇਖ ਰਹੇ ਹੋ, ਸੁਣ ਰਹੇ ਹੋ ਸਾਨੂੰ, ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਛੋਟਾ ਵੀਰ ਸਾਡਾ ਤੰਦਰੁਸਤ ਹੋ ਜਾਏ ਬਸ। ਸੱਟ ਵੱਜ ਗਈ ਕੋਈ ਗੱਲ ਨਹੀਂ, ਪਰ ਪਰਮਾਤਮਾ ਨੂੰ ਰਿਕਵਰੀ ਕਰੇ।
ਠੀਕ ਹੈ।
ਠੀਕ ਹੈ ਜੀ, ਇਹੀ ਦੁਆ ਸਾਡੀ।
ਜੇ ਅਸੀਂ ਜ਼ਿਕਰ ਕਰ ਲਈਏ ਤਾਂ ਗਾਇਕ ਜਿਹੜੇ।
Thank you.